ਪਰ ਜਿਹੜੀ ਡਾਕਟਰਾਂ ਦੀ ਰਿਪੋਰਟ ਹੈ ਜੀ, ਉਹ ਇਹ ਆ ਵੀ ਰਾਜਵੀਰ ਜਵੰਦਾ ਦੀ ਬਾਡੀ ਦੇ ਵਿੱਚ ਕੋਈ ਮੂਵਮੈਂਟ ਨਹੀਂ ਆ, ਬ੍ਰੇਨ ਡੈਡ ਹੈ ਜੀ। ਸਰੀਰ ਦੇ ਕਈ ਅੰਦਰੂਨੀ ਸੱਟਾਂ, ਬਾਹਰ ਕੋਈ ਝਰੀਟ ਨਹੀਂ ਆ, ਅੰਦਰੂਨੀ ਸੱਟਾਂ ਇੰਨੀਆਂ ਜ਼ਿਆਦਾ ਵੀ ਭਾਈ ਵੈਂਟੀਲੇਟਰ ਦੇ ਉੱਤੇ ਅੱਜ ਤੀਜਾ ਦਿਨ ਹੋ ਗਿਆ। ਸੋ ਅਰਦਾਸਾਂ ਹੀ ਆ, ਡਾਕਟਰ ਆ ਜਿਹੜੇ ਉਹ ਇਹ ਗੱਲ ਕਹਿੰਦੇ ਵੀ ਕੋਈ ਚਮਤਕਾਰ ਹੋ ਜੇ, ਅਸੀਂ ਵੀ ਇਹ ਚਾਹੁੰਦੇ ਆ, ਪਰ ਹਾਲਾਤ ਬਹੁਤੇ ਸਾਜ਼ਗਾਰ ਨਹੀਂ ਆ। ਮੈਂ ਕੋਈ ਨੈਗੇਟਿਵ ਗੱਲ ਨਹੀਂ ਕਰਦਾ, ਮੈਂ ਤਾਂ ਆਪ ਚਾਹੁੰਦਾ ਜੀ ਕਿ ਉਹ ਵਿਚਾਰਾ ਉੱਠੇ, ਉਹ ਆਪਦੇ ਟੱਬਰ 'ਚ ਜਾਵੇ, ਉਹ ਗਾਵੇ, ਉਹ ਹੱਸੇ ਖੇਡੇ ਤੇ ਸਾਰੀ ਗੱਲ ਨੂੰ ਜਾਣੇ ਮਾਣੇ। ਪਰ ਗੱਲ ਇਹ ਜੀ ਕਿ ਇਸ ਵੇਲੇ ਡਾਕਟਰ ਗੱਲ ਕਹਿੰਦੇ ਆ ਵੀ ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਸਭ ਕੁਝ ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੇ ਲਈ ਆਪਾਂ ਅਰਦਾਸ ਕਰੀਏ ਜੀ।
ਸਰਜਰੀ ਹੋਈ ਹੈ ਜਾਂ ਨਹੀਂ? ਕਹਿੰਦੇ ਸੀ ਕਿ ਨਿਊਰੋ ਸਰਜਨ ਚੈੱਕਅਪ ਕਰ ਰਹੇ ਨੇ।
ਨਹੀਂ ਜੀ, ਹਾਲੇ ਤੱਕ ਕੋਈ ਸਰਜਰੀ ਨਹੀਂ ਹੋਈ ਜੀ। ਆ ਜਿਹੜੀਆਂ MRI ਦੀਆਂ ਰਿਪੋਰਟਾਂ ਤੇ ਕੁਝ ਕੁ ਹੋਰ ਰਿਪੋਰਟਾਂ ਜਿਹੜੀਆਂ ਉਹ ਆਈਆਂ, ਉਹਦੇ ਵਿੱਚ ਇਹ ਹੈ ਜੀ ਕਿ ਉਹਦੀ ਸਥਿਤੀ ਰਾਜਵੀਰ ਜਵੰਦਾ ਦੀ ਹਾਲੇ ਵੀ ਚਿੰਤਾਜਨਕ ਹੈ, ਜਿਵੇਂ ਕਿ ਪਹਿਲੇ ਦਿਨ ਸੀ। ਕੱਲ ਖਬਰਾਂ ਇਹ ਆਈਆਂ ਸੀ ਕਿ ਰਾਜਵੀਰ ਜਵੰਦਾ ਦੀ ਜਿਹੜੀ ਆ ਉਹ ਸਪੋਰਟ ਸਿਸਟਮ ਤੇ ਜਿੱਥੇ ਲਾਇਆ ਸੀ ਤੇ ਉਹਦੀ ਇੱਕ ਮਸ਼ੀਨ ਬੰਦ ਕਰ ਦਿੱਤੀ ਗਈ ਆ, ਪਰ ਅੱਜ ਡਾਕਟਰਾਂ ਨੇ ਫੇਰ ਇਹ ਗੱਲ ਕਹੀ ਆ ਵੀ ਸਥਿਤੀ ਚਿੰਤਾਜਨਕ ਹੈ। ਇਹ ਗੱਲ ਜਿਹੜੀ ਮੈਂ ਹੁਣ ਦੱਸ ਰਿਹਾ, ਇਹ ਆਉਂਦੇ 5 ਮਿੰਟਾਂ ਦੇ ਵਿੱਚ ਹੀ ਗੱਲ ਗਲਤ ਸਾਬਤ ਹੋ ਜੇ ਤੇ ਉਹ ਜੀ ਬਿਲਕੁਲ ਉਹ ਹੋਸ਼ ਦੇ ਵਿੱਚ ਆ ਗਿਆ। ਮੇਰੀ ਇਹ ਦਿਲੀ ਇੱਛਾ, ਮੈਂ ਚਾਹੁੰਦਾ ਜੀ ਮੇਰੀ ਸਾਰੀ ਖਬਰ ਇਹ ਝੂਠੀ ਸਾਬਤ ਹੋਵੇ ਜੀ। ਪਰ ਅਗਲੀ ਗੱਲ ਇਹ ਜੀ ਕਿ ਮੈਨੂੰ ਨਾ ਇਸ ਗੱਲ ਨੇ ਸੋਚਣ ਲਈ ਮਜਬੂਰ ਕਰਤਾ ਸਿੰਘ ਸਾਹਿਬ। ਇੱਕ ਵਾਰੀ ਨਾ ਮੈਨੂੰ ਯਾਦ ਆ, 3-4 ਸਾਲ ਪਹਿਲਾਂ ਮੈਂ ਅਵਾਰਾ ਪਸ਼ੂਆਂ ਦੇ ਕਹਿਰ ਦੇ ਉੱਤੇ ਬੋਲਿਆ ਸੀ ਤੇ ਮੈਨੂੰ ਬੜੀਆਂ ਗਾਲਾਂ ਪਈਆਂ ਸੀ, ਕਿਉਂਕਿ ਕਈਆਂ ਦੀਆਂ ਭਾਵਨਾਵਾਂ ਭੜਕੀਆਂ ਸੀ। ਉਹ ਕਹਿੰਦੇ ਜੀ ਕੋਈ ਧਰਮ ਰੱਬ ਵੀ ਵਿੱਚ ਆ ਗਿਆ ਸੀ ਇਸ ਗੱਲ ਦੇ। ਅੱਜ ਦੇਖੋ ਰਾਜਵੀਰ ਜਵੰਦਾ ਵਰਗੇ ਕਿੰਨੇ ਮਾਵਾਂ ਦੇ ਪੁੱਤ ਲੱਖਾਂ ਦੀ ਗਿਣਤੀ ਦੇ ਵਿੱਚ ਉਮਰ ਭਰ ਦੇ ਲਈ ਅਪਾਹਜ ਹੋ ਜਾਂਦੇ ਆ।
ਇਹ ਵੀ ਅਵਾਰਾ ਬੱਚੇ ਜਿਹੜੇ ਸੀ ਉਹੀ ਲੱਗੇ ਆ ਮੋਟਰਸਾਈਕਲ 'ਚ?
ਪਿੰਜੌਰ ਦੇ ਵੱਲ ਕੇ ਪਤਾ ਲੱਗਾ ਵੀ ਉਸ ਥਾਂ ਤੇ ਹਾਦਸਾ ਵਾਪਰਿਆ। ਇਹ ਆਪਣੇ 25 ਲੱਖ ਰੁਪਏ ਦੇ ਮਹਿੰਗੇ BMW motorcycle ਦੇ ਉੱਤੇ ਆ। ਕੁਝ ਕੁ ਹਫ਼ਤੇ ਪਹਿਲਾਂ ਸਿੰਘ ਸਾਹਿਬ ਇਹ ਕੈਨੇਡਾ ਦੇ ਟੋਰਾਂਟੋ ਸ਼ਹਿਰ ਦੇ ਵਿੱਚ ਇੱਕ ਵਿਆਹ ਦਾ ਸ਼ੋਅ ਲਾ ਕੇ ਗਿਆ। ਉੱਥੇ ਕੈਨੇਡਾ ਦੇ ਵਿੱਚੋਂ ਹੀ ਹੈਲਮਟ ਤੇ ਬਾਕੀ ਜਿਹੜੀ ਹੁੰਦੀ ਆ ਬੋਡੀ ਵਾਲੀ ਕਿੱਟ ਹੁੰਦੀ, ਜਦੋਂ ਤੁਸੀਂ ਸਫ਼ਰ ਕਰਦੇ ਆ, ਬਾਈਕ ਰਾਈਡਰ ਜਿਹੜੇ ਕਰਦੇ ਆ, ਉਹ ਸਾਰੀ ਗੋਡਿਆਂ ਨੂੰ ਕਵਰ ਕਰਨ ਵਾਲੀ ਸਪੋਰਟਸ ਸ਼ੂ ਤੇ ਬਾਕੀ ਚੀਜ਼ਾਂ ਲੈ ਕੇ ਗਿਆ। ਸਾਰਾ ਕੁਝ ਪਹਿਨਣ ਦੇ ਬਾਵਜੂਦ ਜਦੋਂ ਉਹ ਜਾ ਰਿਹਾ ਸੀ ਆਪਦੇ ਸਾਥੀਆਂ ਦੇ ਨਾਲ ਤੇ ਮੂਹਰੇ ਸਾਹਣ ਲੜਦੇ ਹੋਏ ਸੜਕ ਦੇ ਵਿਚਾਲੇ ਆ ਗਏ। ਉਹ ਜਦੋਂ ਵਿਚਾਲੇ ਆ ਗਏ ਤੇ ਬਲੈਰੋ ਗੱਡੀ ਮੂਹਰੇ ਜਾ ਰਹੀ, ਉਹਨੇ ਮਾਰੀ ਬ੍ਰੇਕ ਤੇ ਮਗਰਲੇ ਪਾਸੇ ਉਹਦਾ ਮੋਟਰਸਾਈਕਲ ਵੱਜਿਆ ਜੀ ਬਲੈਰੋ ਗੱਡੀ ਦੇ ਵਿੱਚ। ਸੋ ਆਹ ਹਾਦਸੇ ਦਾ ਕਾਰਨ ਇਹ ਹੈ, ਜਿਹੜੇ ਚਸ਼ਮਦੀਦ ਆ ਉੱਥੋਂ ਦੇ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਮੋਟਰਸਾਈਕਲ ਵੱਧ ਤੋਂ ਵੱਧ 45-50 ਦੀ ਸਪੀਡ ਤੇ ਸੀ। ਇੰਨੀ ਸਪੀਡ ਦੇ ਨਾਲ ਇੰਨੇ ਮਹਿੰਗੇ ਹੈਲਮਟ ਤੇ ਬਾਡੀ ਨੂੰ ਕਵਰ ਕਰਕੇ ਚੱਲਣ ਵਾਲੇ ਬੰਦੇ ਦਾ ਇੰਨਾ ਵੱਡਾ ਨੁਕਸਾਨ ਹੋ ਨਹੀਂ ਸਕਦਾ। ਉਹ ਚਸ਼ਮਦੀਦ ਵੀ ਇਸ ਗੱਲ ਦੇ ਉੱਤੇ ਹੈਰਾਨ ਆ। ਪਰ ਮੈਂ ਸੋਚੀ ਜਾਂਦਾ ਸਿੰਘ ਸਾਹਿਬ ਅੱਜ ਵੀ ਯਾਰ ਬੰਦੇ ਨੇ 25 ਲੱਖ ਦਾ ਮੋਟਰਸਾਈਕਲ ਲਿਆ, ਸਰਕਾਰ ਨੂੰ ਟੈਕਸ ਗਿਆ, ਤੇਲ ਪਵਾਉਂਦੇ ਸਰਕਾਰ ਨੂੰ ਟੈਕਸ ਗਿਆ, ਗਾਉਂਦੇ ਆ ਸਰਕਾਰ ਨੂੰ ਟੈਕਸ ਗਿਆ, ਤੇ ਨਾ ਸੜਕਾਂ ਦੀ ਹਾਲਤ ਚੰਗੀ ਤੇ ਨਾ ਪਸ਼ੂ ਸੜਕਾਂ ਤੋਂ ਪਰੇ ਹੋਏ, ਤੇ ਹਾਲਾਤ ਕੀ ਬਣੇ ਪਏ ਜੀ।